ਉਹਨਾਂ ਨੇ ਭੇਜਦੀ ਉਹ ਸਕਾਰਜੋਗ ਵੜੇ ਬਹੁਤ ਜਿਆਦੇ ਉਹਨਾਂ ਦੇ ਫੋਲੋਅਰ ਨੇ ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਇੱਕ ਵੱਡੇ ਪੱਤਰਕਾਰ ਨੇ ਮਸ਼ਹੂਰ ਪੱਤਰਕਾਰ ਨੇ ਵੱਧ ਫੋਲੋਅਰਾਂ ਉਹਨਾਂ ਦੇ ਹਾਂ ਉਹ ਅੱਜ ਕਿੱਥੇ ਨੇ ਉਹਨਾਂ ਨੇ ਇਹ ਕੁਸ ਕਿਉਂ ਨਹੀਂ ਦਿਖਾਇਆ ਬੜੀਆਂ ਜਾਂਦਾ ਧਰਨਾ ਤੋਂ ਰੋੜੀ ਵਾਲੇ ਆਪਣੇ ਲੈ ਕੇ ਕੈਮਰਾ ਇੰਨਾ ਸੋਹਣਾ ਆਪਣੇ ਕੈਮਰੇ ਲੈ ਕੇ ਸ਼ਹਿਰ ਤੇ ਉਹ ਕੈਮਰੇ ਜਿਹਦੇ ਹੋਰ ਕੀ ਮੇਰੇ ਖਾਂ 6 ਵਜੇ ਆ ਜਾਣਾਗਾ ਮੈਂ ਕਿਹੜਾ ਅਮਰੀਕਾ ਪਾ ਗੇ ਆਪਾਂ ਬੁਲਕਾਰ ਦੀ ਜੀ ਤੁਸੀਂ ਮੇਰਾ ਸੁਨੇਹਾ ਲਾ ਦਿਓ ਉੱਤੇ ਰਹੂਗੇ ਜਿੱਦੇ ਕੈਮਰੇ ਕੋਲ ਕੈਮਰੇ ਤੋੜਨ ਲੱਗਿਆ ਨਾ ਉੱਦੇ ਦਾ ਪਾਊਗਾ 6 ਵਜੇ ਲਾਈਵ ਆਪਾਂ ਇੰਟਰਵਿਊ ਰੱਖ ਲੈਨੇ ਆ ਬਲਕਾਰ ਤੋਂ ਹਲ 50 ਕੈਮਰੇ ਵੀ ਦਿਖਾਵਾਂਗੇ ਤੇ ਜਿਹੜੇ ਅਸੀਂ ਕੋਈ ਸਾਡੇ ਕੋਲੇ ਸੱਤ ਨੇ ਜਾਂ ਅਸੀਂ ਖਲਾਸੇ ਕਰਨੇ ਆ ਉਹ ਵੀ ਦਿਖਾਵਾਂਗੇ ਆਪਾਂ ਰੱਖ ਲੈਨੇ ਆ ਲਾਅ ਐਂਡ ਆਰਡਰ ਸੱਤਾ ਕਿਵੇਂ ਚੱਲ ਰਿਹਾ ਹੈਗਾ ਡਰੱਗਸ ਦਾ ਕੀ ਹਾਲ ਆ ਚੈਨਲ ਤੇ ਭੇਜ ਦੀ ਠੀਕ ਹੈ ਨਾ ਤੇ ਸਾਡੇ ਸਤਕਾਰਯੋਗ ਜਿਹੜੇ ਹੋਰ ਦੋ ਤਿੰਨ ਵਧੀਆ بڑے ਮਸ਼ਹੂਰ ਚੈਨਲ ਨੇ ਇੱਥੇ ਆਪਣੇ ਭਾਈ ਉਹ ਸਤਕਾਰਯੋਗ ਬੜੇ ਬਹੁਤ ਜਿਆਦੇ ਉਹਨਾਂ ਦੇ ਫੋਲੋਅਰ ਨੇ ਇੱਕ ਮਿੰਟ ਦੇਖੋ ਸਾਡੇ ਸਤਕਾਰਯੋਗ ਸ਼ਹਿਰ ਦਾ ਬਹੁਤ ਜਰਨਲਿਸਟ ਇੱਕ ਜੀ ਬੜੀਆਂ ਉਪਜਾਂਦਾ ਤਾਂ ਰਹਿ ਤੋੜ ਦੀ ਪੁੰਬੀ ਵਾਲੇ ਆਪਣੇ ਲੈ ਕੇ ਕੈਮਰਾ ਐਨਾ ਸੋਹਣਾ ਆਪਣੇ ਕੈਮਰੇ ਲੈ ਕੇ ਸ਼ਹਿਰ 'ਚ ਤੇ ਉਹ ਕੈਮਰੇ ਦੀ ਦੇ ਦੇ ਹੋਰ ਕਿ ਮੇਰੇ ਖਿਆਲ ਉਹ ਤਾਂ ਉੱਥੇ ਲੈ ਆਉ ਜਿੱਦੇ ਕੈਮਰੇ ਨੂੰ ਕੈਮਰੇ ਤੋੜ ਲੱਗੇ ਨਾ ਉੱਥੇ ਦਾ ਪਾਊਗਾ ਸੋਹਣਾ ਉੱਥੇ ਆਉਂਦੇ ਹੂੰ ਪੁਰਾਣਾ ਸ਼ਹਿਰ ਚੋਂ ਵੀ ਕਹਿ ਰਹੇ ਆ ਆਵਾਜ਼ ਆਉਣ ਲੱਗੀ ਜਿਹੜੀ ਆਪਣੀ ਮੁਹਿੰਮ ਹੈ ਜੁੱਧ ਨਸ਼ਾ ਵਿਰੁੱਧ ਉਹ ਕਾਮਯਾਬ ਹੈ। ਲੋਕਾਂ ਨੂੰ ਬਹੁਤ ਜ਼ਿਆਦਾ ਖੱਲ ਪਏ। ਸਾਬ ਨਾਲ ਵੀ ਮੇਰੀ ਗੱਲ ਹੁੰਦੀ ਰਹਿੰਦੀ। ਦੀਪ ਪਿੰਡਾਂ ਦੀਆਂ ਪੰਚਾਇਤਾਂ ਮਾਰਕੀਟ ਕਮੇਟੀ ਆ ਰਹੀਆਂ। 20 ਬੰਦ ਨਸ਼ਾ ਮੁਕਤ ਹੋ ਗਏ। ਉਹਨੇ ਬਤਾ ਪਾ ਕੇ ਨੇਤਾ ਸੀਐਫ ਸਾਹ ਨੂੰ ਇਹ ਬੇਅਤੀ ਕੀਤੀ ਹੈ ਸਾਡੇ ਪਿੰਡ ਜਿਹੜੇ ਹੈਗੇ ਕੋਈ ਟਿੱਕਾ ਖਾਂਦਾ ਨਹੀਂ ਕੋਈ ਲਾਉਂਦਾ ਨਹੀਂ ਜਾਂ ਪੀਂਦਾ ਜਿਵੇਂ ਹੁੰਦਾ। ਜਿਹੜਾ ਨਾ ਉਥੇ ਕੋਈ ਵੇਚਦਾ ਨਾ ਵੰਡਦੀ ਕਦੇ। ਵੇਚ ਨਾਲ ਵੀ ਸਾਡਾ ਪਿੰਡ ਨਸ਼ਾ ਮੁਕਤ ਪੋਸਤ ਹੈ ਨਸ਼ਾ ਮੁਕਤ ਪੋਸਤ ਸਾਡਾ ਹੁਣ ਬਾੜ ਕਾਂਦੀਰਾਂ ਚ ਪੈਂਦਾ ਜਿਵੇਂ 6:00 AM ਉਧਰੋਂ ਤਕਰੀਬਨ ਹੁਣ ਆਪਣੇ ਸਾਰੇ ਆਟੋ ਵਾਲੇ ਰੇਹਿੰਦੀ ਕੱਢ ਰਹੇ ਸੀ ਸ਼ਾ ਹੋ ਗਿਆ ਲੋਕ ਮਤੀ ਪਾਤੀ ਵੀ ਜਿਹੜਾ ਬੰਦਾ ਚਿੱਟਾ ਵੇਚ ਨਾਲ ਜਿਹੜਾ ਖਬਰਾਂ ਫੜ ਕੇ ਜੇਲ੍ਹ ਚ ਦੇਦਾ ਜੇ ਉਹਦੀ ਕੋਈ ਜਵਾਬਤ ਕਰਾਉ ਉਹਦਾ ਉਹਦਾ ਬਰਤਨਦਾ ਬੰਦ ਕਰਾ ਗਏ। ਗੱਲ ਨਹੀਂ ਜੀ ਥੋੜਾ ਜਿਹਾ ਕੰਟਰੋਲ ਹੋਰ ਕਰਨਾ। ਕਰੋ ਤੁਸੀਂ ਕਾਹਦੀ ਗੱਤਾਂ ਕਰੀ? ਸਹੀ ਹੈ ਨਹੀਂ ਬੱਸਿਆ ਕਰੋ। ਇਹ ਸਾਡੇ ਆਪਣੇ ਨੀਤੀਆਂ ਸੀ ਤੁਨ ਕੀ ਆਈ? ਨੀਗਾ ਸਿੱਧਾ ਵੀ ਕਦੇ ਸ਼ਿਫਾਰਸ਼ ਕਰਨ ਨਹੀਂ ਆਇਆ ਸਾਹ ਬੜੇ ਕੋਲੇ। ਚੱਲ ਮੈਂ ਇੱਕ ਗੱਲ ਜਿਹੜੇ ਜਿੱਥੇ ਵੇਚਦੇ ਤੂੰ ਦੱਸੋ ਆ ਕੇ ਟੱਕ ਲੱਗ ਜਿਹਦਾ ਪਬਲਿਕ ਨੂੰ ਆਪ ਨੂੰ ਨਾਲ ਸਾਥ ਦੇਣਾ ਚਾਹੀਦਾ। ਚਲੋ ਫਿਰ ਉਸੇ ਬੈਠਾ ਹਾਂਜੀ ਚਲੋ ਬੈਠੋ। ਹਲੋ ਹਾਂਜੀ ਢਾਲੀਵਾਲ ਜੀ। ਹਾਂਜੀ ਕੀ ਹਾਲ ਹੈ ਜੀ? ਵਧੀਆ ਜੀ ਵਧੀਆ ਵਧੀਆ ਜਗਜੀਤ ਕਿਵੇਂ ਆ ਇੱਕ ਅੱਜ ਰਾਮਪਰਾ ਫੂਲ ਜਿਹੜਾ ਥਾਣਾ ਸਿਟੀ ਆ ਜੀ ਉਹਦੇ ਵਿੱਚ ਅੱਜ ਕੈਮਰੇ ਲੱਗੇ ਨੇ ਸ਼ਹਿਰ ਦੇ ਵਿੱਚ ਅੱਛਾ ਉਹਨਾਂ ਦਾ ਉਦਘਾਟਨ ਕਰਨ ਲਈ ਅੱਜ ਹਲਕੇ ਦੇ ਵਿਧਾਇਕ ਐਮ ਐਲ ਏ ਬਲਕਾਰ ਸਿੱਧੂ ਪਹੁੰਚੇ ਸੀ ਅੱਛਾ ਜੀ ਉਹਨਾਂ ਦੇ ਪਹੁੰਚਣ ਸਾਰ ਉਹਨਾਂ ਨੇ ਇੱਕ ਗੱਲ ਕਹੀ ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਇੱਕ ਵੱਡੇ ਪੱਤਰਕਾਰ ਨੇ ਮਸ਼ਹੂਰ ਪੱਤਰਕਾਰ ਨੇ ਵੱਧ ਫਾਲੋਅਰ ਆ ਉਹਨਾਂ ਦੇ ਹਾਂ ਉਹ ਅੱਜ ਕਿੱਥੇ ਨੇ ਉਹਨਾਂ ਨੇ ਇਹ ਕੁਸ ਕਿਉਂ ਨਹੀਂ ਦਿਖਾਇਆ ਸਾਨੂੰ ਲੱਗਿਆ ਕਿ ਇਹ ਤੁਹਾਡੇ ਬਾਰੇ ਜ਼ਿਕਰ ਹੋ ਰਿਹਾ ਹੈ ਹੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ ਮੈਂ ਤਾਂ ਵੀ ਅੱਜ ਇੱਥੇ ਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵਿਰੋਧ ਕੀਤਾ ਵਾ ਜੈ ਤਾਂ ਅੱਜ ਅਸੀਂ ਪਟਿਆਲੇ ਆਏ ਵਿਛੀ ਹੈ ਜਿਨ੍ਹਾਂ ਦੇ ਜਿਹੜੇ ਮਹਿਲਾ ਪ੍ਰਧਾਨ ਆ ਪੰਜਾਬ ਦੇ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਜੀ ਫਿਰ ਧਰਨਾ ਸੀ ਆ ਜੀ ਮੈਂ ਉਹਨਾਂ ਦਾ ਇੰਟਰਵਿਊ ਕਰਨਾ ਹੈ ਮੈਂ 6 ਵਜੇ ਆ ਜਾਣਾਗਾ ਮੈਂ ਕਿੜਾ ਅਮਰੀਕਾ ਬਾਗ ਗਿਆ ਆਪਾਂ ਬਲਕਾਰ ਸਿੱਧੂ ਜੀ ਨੂੰ ਤੁਸੀਂ ਮੇਰਾ ਸੁਨੇਹਾ ਲਾ ਦਿਓ ਵੀ 6 ਵਜੇ ਲਾਈਵ ਆਪਾਂ ਇੰਟਰਵਿਊ ਰੱਖ ਲੈਨੇ ਆ ਬਲਕਾਰ ਸਿੱਧੂ ਨਾਲ 50 ਕੈਮਰੇ ਵੀ ਦਿਖਾਵਾਂਗੇ ਤੇ ਜਿਹੜੇ ਅਸੀਂ ਕੋਈ ਸਾਡੇ ਕੋਲੇ ਤੱਥ ਨੇ ਜਾਂ ਅਸੀਂ ਖੁਲਾਸੇ ਕਰਨੇ ਆ ਉਹ ਵੀ ਦਿਖਾ ਦਾਂਗੇ ਮਸਲੇ ਨੇ ਆ ਲਾਅ ਐਂਡ ਆਰਡਰ ਸੱਟਾ ਕਿਵੇਂ ਚੱਲ ਰਿਹਾ ਹੈਗਾ ਡਰੱਗਸ ਦਾ ਕੀ ਹਾਲ ਆ ਜੀ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਚੰਗੇ ਕੰਮ ਆ ਚੰਗੇ ਕੰਮ ਨਹੀਂ ਦਿਖਾਏ ਜਾ ਰਹੇ ਵੀ ਸ਼ਹਿਰ ਦੇ ਵਿੱਚ ਜੋ ਪ੍ਰਾਪਤੀਆਂ ਜਾਂ ਹਲਕੇ ਦੇ ਵਿੱਚ ਜੋ ਪ੍ਰਾਪਤੀਆਂ ਨੇ ਉਹ ਨਹੀਂ ਦਿਖਾਈਆਂ ਜਾ ਰਹੀਆਂ ਆ ਚੰਗੇ ਕੰਮ ਦਿਖਾ ਰਹੇ ਆ ਜੀ ਸੀਵਰੇਜ ਦਾ ਸ਼ਹਿਰ ਦੇ ਵਿੱਚ ਬਹੁਤ ਵਧੀਆ ਹਾਲ ਆ ਲਾਅ ਐਂਡ ਆਰਡਰ ਦਾ ਇੱਕ ਬਾਪੂ ਜੀ ਦਾ ਆ ਉਹ ਜੀਜਾ ਪਟਕੇ ਲੈ ਕੇ ਮੋਬਾਈਲ ਲੈ ਕੇ ਅਗਲੇ ਦਿਨ ਉਹਨਾਂ ਨੂੰ ਦੌਰਾ ਪੈ ਗਿਆ ਕੰਟ ਤੇ ਆ ਗਿਆ ਮੈਂ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਜੀ ਮੈਂ ਕਿਹਾ ਉਹਨਾਂ ਦਾ ਪਤਾ ਵੀ ਲੈ ਕੇ ਆਓ ਬਜ਼ੁਰਗਾਂ ਦਾ ਮੈਂ ਕਿਹਾ ਨਾਲੇ ਚੋਰ ਫੜ ਕੇ ਸਾਹਮਣੇ ਕਰੋ ਵੀ ਕਿੱਥੇ ਨੇ ਬੰਦੇ ਭਾਈ ਜੀ ਐਮਐਲਏ ਸਾਹਿਬ ਐਮਐਲਏ ਸਾਹਿਬ ਨੂੰ ਤੁਸੀਂ ਇਹ ਪੁੱਛੋ ਵੀ ਜਿਹੜਾ ਰੀਲੀਜ਼ਿੰਗ ਆਰਡਰ ਦੇਤਾ ਮਾਨਯੋਗ ਅਦਾਲਤ ਨੇ ਜਿਹੜਾ ਮੁਕੱਦਮਾ ਹੋਇਆਗਾ ਭਰਾਜਪਿੰਡ ਵਾਲਾ ਉਹਦੇ ਤੇ ਉਹਨਾਂ ਦੀ ਕੀ ਟਿੱਪਣੀ ਆ ਚਲੋ ਐਮਐਲਏ ਸਾਹਿਬ ਦਾ ਆਪਾਂ ਲਾਈਵ ਇੰਟਰਵਿਊ ਕਰ ਦਿੰਨੇ ਆ 6 ਵਜੇ ਦਾ ਅੱਜ ਆ ਜਾਣਾ ਮੈਂ ਕਿਹੜਾ ਕੋਈ ਬਾਹਰ ਵਾ ਗਿਆ ਕਿਤੇ ਜੀ ਇਹ ਤੁਹਾਡਾ ਤੁਹਾਡਾ ਇਹ ਪੱਖ ਤੁਹਾਡਾ ਪੱਖ ਅਸੀਂ ਚਲਾ ਸਕਦੇ ਆ ਸੋਸ਼ਲ ਮੀਡੀਆ ਤੇ ਹਾਂਜੀ ਹਾਂਜੀ ਬਿਲਕੁਲ ਚਲਾਓ ਅਸੀਂ ਤਾਂ ਚੈਲੰਜ ਕਰਦੇ ਆ ਬਲਕਾਰ ਸਿੱਧੂ ਨੂੰ ਵੀ ਆਓ ਜੀ ਲਾਈਵ ਚੱਲ ਚੱਦੂਗਾ ਇੰਟਰਵਿਊ ਨਾਲੇ ਸਾਰਾ ਸ਼ਹਿਰ ਦੇਖੂਗਾ ਅੰਗਲੇ ਸਾਰੀ ਦੁਨੀਆ ਦੇਖੂਗੀ ਸਾਨੂੰ ਕੀ ਹੈ ਜੀ ਹੂੰ ਅੱਜ ਅੱਜ ਦਾ ਲਾਈਵ ਅੱਜ ਤਰੀਕ ਦੇ ਹਿਸਾਬ ਨਾਲ ਅੱਜ ਦੀ ਤਰੀਕ ਦਾ ਹਾਂਜੀ ਅੱਜ ਮੇਰੇ ਨੂੰ ਆ ਜਾਣਾ ਜੀ ਤਾਂ 2 ਵਜੇ ਆ ਮੈਂ 3 3:30 ਜਾਂ 4:00 ਵਜੇ ਬਸ ਮੈਂ ਇਥੋਂ ਤੁਰ ਪੂੰਗਾ ਜੀ ਹਾਂਜੀ ਹਾਂ ਤੁਸੀਂ ਚਲਾ ਸਕਦੇ ਹੋ ਸਾਨੂੰ ਕੋਈ ਪ੍ਰੋਬਲਮ ਨਹੀਂ ਨਾਲੇ ਸੀ ਫੂਲ ਦੀ ਗੱਲ ਕਰ ਲਾਂਗੇ ਵੀ ਤੀਪੜੀ ਕਾਲਜ ਦੇ ਸਾਹਮਣੇ ਕੀ ਹੋ ਰਿਹਾ ਹੈਗਾ ਫੂਲ ਖਿਲੇ ਦੀ ਗੱਲ ਕਰ ਲਾਂਗੇ ਉਹ ਕੰਮ ਕਿਉਂ ਖੜਾ ਹੈਗਾ ਜੀ ਹੋਰ ਬਹੁਤ ਸਾਰੇ ਕੰਮ ਆ ਜੀ ਹਾਂਜੀ ਜੀ ਜੀ ਬਹੁਤ ਬਹੁਤ ਧੰਨਵਾਦ ਜੀ ਠੀਕ ਆ ਜੀ